ਵੱਖਰੀਆਂ ਵੱਡੀਆਂ ਵਾਲੇ ਪਾਸੇ ਚੱਲੀਏ। ਮੈਂ ਤੇ ਇਹ ਸ਼੍ਰੋਮਣੀ ਕਮੇਟੀ ਨੇ ਜੇ ਬਿਆਨ ਦਿੱਤਾ, ਪ੍ਰਧਾਨ ਜੀ ਨੇ ਦਿੱਤਾ ਕਿ ਗੁਰਦੁਆਰਾ ਇੱਕ ਹੋਣਾ ਚਾਹੀਦਾ ਪਿੰਡ ਵਿੱਚ, ਚੰਗਾ ਪ੍ਰਬੰਧ ਹੋਵੇ। ਦੇਖੋ ਉੱਥੇ ਚੰਗਾ ਲੰਗਰ ਹਾਲ ਹੋਵੇ, ਚੰਗਾ ਦੀਵਾਨ ਹਾਲ ਹੋਵੇ, ਸੋਹਣੇ ਪ੍ਰਚਾਰ ਕਰਾਂਗੇ, ਢਾਡੀ ਸਦਕੇ ਆਪਾਂ ਮਹੀਨਾਵਾਰੀ ਸਮਾਗਮ ਕਰੀ ਜਾਈਏ। ਜਦੋਂ ਇੱਕ ਥਾਂ ਤੇ ਪ੍ਰਬੰਧ ਹੋਏਗਾ, ਜਿਵੇਂ ਆਪਾਂ ਕਹਿ ਲਈਏ ਵੀ ਕੱਲੀ ਉਂਗਲ ਕੱਲੀ ਉਂਗਲੀ ਹੈ ਤੇ ਪੰਜ ਉਂਗਲਾਂ ਦੀ ਹੱਥ ਬਣ ਜਾਂਦਾ ਹੈ, ਹੱਥ ਬਣਦਾ ਹੈ। ਤੇ ਇਸੇ ਤਰ੍ਹਾਂ ਅਸੀਂ ਰਲ ਮਿਲ ਕੇ ਜੇ ਇੱਕ ਪ੍ਰਬੰਧ ਕਰਾਂਗੇ ਤੇ ਬਹੁਤ ਕੁਝ ਹੋ ਸਕਦਾ ਹੈ। ਆਪੋ ਆਪਣੀ ਹਉਮੈ ਨੂੰ ਛੱਡ ਕੇ, ਆਪੋ ਆਪਣੀਆਂ ਚੌਧਰਾਂ ਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਦੀ ਸਿਰਮੌਰਤਾ ਦੇ ਲਈ ਅਸੀਂ ਕੰਮ ਕਰੀਏ, ਸਾਰੇ ਰਲ ਮਿਲ ਕੇ, ਸਾਰਿਆਂ ਨੂੰ ਰਲ ਮਿਲ ਕੇ। ਜਾਤਾਂ ਪਾਤਾਂ ਵਾਲੇ ਵਖਰੇਵੇਂ ਵੀ ਸਾਨੂੰ ਛੱਡਣੇ ਪੈਣੇ ਨੇ ਜੇ ਗੁਰੂ ਦੇ ਸਿੱਖ ਕਹਾਉਂਦੇ ਆ, ਚਾਹੇ ਕੋਈ ਵੀ ਹੋਵੇ, ਚਾਹੇ ਨੀਵਾਂ ਤੇ ਚਾਹੇ ਕੋਈ ਉੱਚਾ ਹੋਵੇ। ਕੋਈ ਮੰਨੀ ਜਾਏ ਆਪਣੇ ਆਪ ਨੂੰ, ਜੇ ਕੋਈ ਨੀਵਾਂ ਮੰਨ ਰਿਹਾ ਤਾਂ ਵੀ ਗੁਰੂ ਦਾ ਸਿੱਖ ਨਹੀਂ, ਜੇ ਕੋਈ ਉੱਚਾ ਮੰਨ ਰਿਹਾ ਆਪਣੇ ਆਪ ਨੂੰ ਤਾਂ ਵੀ ਗੁਰੂ ਦਾ ਸਿੱਖ ਨਹੀਂ। ਮੈਂ ਇਹ ਮੰਨਦਾ ਹੁੰਦਾ, ਇਹ ਜਦੋਂ ਨੀਚ ਊਚ ਆ ਗਿਆ ਫਿਰ ਸਿੱਖੀ ਤੇ ਉੱਡ ਗਈ। ਜਦੋਂ ਊਚ ਨੀਚ ਆ ਗਿਆ ਨਾ ਸਾਡੇ ਵਿੱਚ ਵੀ ਮੈਂ ਨੀਵਾਂ ਉਹ ਉੱਚਾ ਹੈ, ਬਸ ਫਿਰ ਸਮਝ ਲਈ ਤੂੰ ਸਿੱਖ ਹੀ ਨਹੀਂ ਹੈਗਾ। ਕਬੀਰ ਹਰਦੀ ਪੀਅਰੀ ਚੂਨਾ ਊਜਲ ਪਾਏ, RAM Snehi ਤਉ ਮਿਲੈ ਦੋਨੋਂ ਵਰਨ ਗਵਾਏ। ਹੁਣ ਹਲਦੀ ਆਪਣਾ ਰੰਗ ਛੱਡੇ ਤੇ ਚੂਨਾ ਆਪਣਾ ਰੰਗ ਛੱਡੇ। ਚੂਨਾ ਚਿੱਟਾ ਹੁੰਦਾ, ਹਲਦੀ ਪੀਲੀ ਹੁੰਦੀ ਹੈ। ਜਦੋਂ ਦੋਵੇਂ ਰਲ ਜਾਂਦੇ ਨੇ ਨਾ ਤਾਂ ਲਾਲ ਰੰਗ ਚੜ ਜਾਂਦਾ ਹੈ। ਰੱਬੀ ਪ੍ਰੇਮ ਦਾ ਗੂੜਾ ਸੂਹਾ ਰੰਗ ਜੀਵਨ ਵਿੱਚ ਚੜ ਜਾਏ, ਸਾਨੂੰ ਆਪਣੇ ਆਪਣੀ ਮੱਤ ਛੱਡਣੀ ਪੈਣੀ ਹੈ। ਜੇ ਹਲਦੀ ਕਵੇ ਮੈਂ ਪੀਲਾਪਨ ਨਹੀਂ ਛੱਡਣਾ ਤੇ ਚੂਨਾ ਕਵੇ ਮੈਂ ਚਿੱਟਾਪਨ ਨਹੀਂ ਛੱਡਣਾ, ਫਿਰ ਤੁਸੀਂ ਲਾਲ ਰੰਗ ਦੀ ਪ੍ਰਾਪਤੀ ਨਹੀਂ ਕਰ ਸਕਦੇ, ਗੂੜੇ ਰੱਬੀ ਪ੍ਰੇਮ ਦੇ ਰੰਗ ਵਿੱਚ ਨਹੀਂ ਰੰਗੇ ਜਾ ਸਕਦੇ। ਕਬੀਰ ਹਰਦੀ ਪੀਰਤਨ ਹਰੈ, ਹਲਦੀ ਪੀਲਾ ਪਣ ਛੱਡ ਦੇ ਤੇ ਚੂਨ ਚੂਨਾ ਜਿਹੜਾ ਉਹ ਆਪਣਾ ਚੱਕਰ ਚੇਨ ਛੱਡ ਦੇ, ਆਪਣਾ ਰੂਪ ਰੇਖ ਛੱਡ ਦੇ। ਚੂਨ ਚਿਹਨ ਨਾ ਰਹਾਏ, RAM Snehi ਤਉ ਮਿਲੈ। ਰੱਬ ਦਾ ਸਨੇਹੀ ਰੱਬ ਨੂੰ ਤਾਂ ਮਿਲਦਾ, ਰੱਬ ਦਾ ਪਿਆਰ ਕਰਨ ਵਾਲਾ ਰੱਬ ਨੂੰ ਤਾਂ ਮਿਲੇਗਾ। ਦੋਨੋਂ ਵਰਨ ਗਵਾਏ, ਦੋਨਾਂ ਨੂੰ ਆਪੋ ਆਪਣਾ ਵਰਨ ਛੱਡਣਾ ਪਏਗਾ, ਦੋਨਾਂ ਨੂੰ ਵਰਨ ਛੱਡਣੇ ਪੈਣਗੇ। ਨੀਵੀਂ ਜਾਤ ਦੀ ਢਹਿੰਦੀ ਕਲਾ ਤੇ ਉੱਚੀ ਜਾਤ ਦਾ ਹੰਕਾਰ, ਉੱਚ ਜਾਤੀ ਨੂੰ ਉੱਚੀ ਜਾਤ ਦਾ ਹੰਕਾਰ ਤੇ ਨੀਵੀਂ ਜਾਤ ਵਾਲਾ, ਪੈਸੇ ਬਾਣੀ ਵਿੱਚ ਕੋਈ ਨੀਵੀਂ ਜਾਤ ਨਹੀਂ ਜਿਹੜੀ ਬ੍ਰਾਹਮਣ ਨੇ ਬਣਾਤੀ, ਉਹਨੂੰ ਆਪਣੀ ਢਹਿੰਦੀ ਕਲਾ ਛੱਡਣੀ ਪਏਗੀ। ਮੈਂ ਨੀਵੀਂ ਜਾਤ ਦਾ ਆ, ਤੂੰ ਇਹ ਨਾ ਕਿਹਾ ਕਰ ਤੈਨੂੰ ਗੁਰੂ ਨੇ ਇੱਕੋ ਬਣਾ ਦਿੱਤਾ ਖਾਲਸਾ, ਤੂੰ ਗੁਰੂ ਦਾ ਖਾਲਸਾ ਹੈ, ਨਾ ਕੋਈ ਊਚ ਨਾ ਕੋਈ ਨੀਚ। ਜਿਸ ਦਿਨ ਪੰਜ ਪਿਆਰੇ ਸਿੰਘ ਸਾਹਿਬਾਨ ਸਾਨੂੰ ਖੰਡੇ ਕੀ ਪੌਲ ਦਿੰਦੇ ਆ ਨਾ ਪਿਆਰਿਓ, ਉਸ ਦਿਨ ਇੱਕੋ ਸ਼ਬਦ ਉਹ ਕਹਿੰਦੇ, ਅੱਜ ਤੋਂ ਤੁਹਾਡੀ ਕੁੱਲ ਜਾਤ ਗੋਤ ਨਾਸ਼। ਇਹ ਕਹਿੰਦੇ ਆ ਨਾ, ਤੇ ਫਿਰ ਅਸੀਂ ਫੇਰ ਕੁਲਾਂ ਵਿੱਚ ਵੜ ਗਏ, ਅਸੀਂ ਫੇਰ ਜਾਤਾਂ ਵਿੱਚ ਵੜਦੇ ਆ, ਫਿਰ ਅਸੀਂ ਜਾਤਾਂ ਦੇ ਝੰਡੇ ਚੁੱਕ ਲੈਂਦੇ ਆ, ਫਿਰ ਗੁਰੂ ਦੇ ਸਿੱਖ ਨਹੀਂ ਹੋਏ, ਫਿਰ ਤੁਸੀਂ ਬ੍ਰਾਹਮਣ ਦੇ ਸਿੱਖ ਹੋ। ਉਹਨੇ ਵੰਡਿਆ ਖੱਤਰੀ, ਬ੍ਰਾਹਮਣ, ਸੂਦ, ਵੈਸ਼, ਇਹ ਵਰਨ ਉਹਨੇ ਪਾਏ ਨੇ, ਗੁਰੂ ਨੇ ਵਰਨ ਮਿਟਾਏ ਨੇ। ਮਹਾਰਾਜ ਤੇ ਕਹਿੰਦੇ ਆਪਣੇ ਆਪ ਨੂੰ ਇਸ ਤਰ੍ਹਾਂ ਢਾਲ ਲੈ, ਕਬੀਰ ਹਰ ਦੀ ਪੀਰਤਨ ਹਰੈ ਚੂਨ ਚੇਨ ਨਾ ਰਹਾਏ, ਕਬੀਰ ਹਰ ਦੀ ਪੀਅਰੀ ਚੂਨਾ ਊਜਲ ਪਾਏ।
ਕਹਿਣ ਲੱਗੇ ਹਲਦੀ ਪੀਲੀ ਹੈ ਤੇ ਚੂਨਾ ਉਜਲਾ ਹੁੰਦਾ, ਚਿੱਟਾ ਹੁੰਦਾ ਹੈ। ਤੇ ਸਾਨੂੰ ਆਪਣੇ ਦੋਨੋਂ ਬਲਿਹਾਰੀ ਇਸ ਪ੍ਰੀਤ ਕੋ, ਜੇ ਜਾਤ ਵਰਣ ਕੁਲ ਜਾਇਆ ਹੈ ਸੱਚੀ ਪ੍ਰੀਤ। ਇਹ ਹੈ ਸੱਚਾ ਪਿਆਰ। ਆਓ ਗੁਣਾਂ ਦੇ ਗਾਹਕ ਬਣੀਏ। ਗੁਰੂ ਨੇ ਇਹ ਗੁਣ ਦਿੱਤੇ ਨੇ ਸਿੱਖਾਂ ਨੂੰ, ਸਾਨੂੰ ਇਹ ਗੁਣ ਦਿੱਤੇ। ਗੁਣਾ ਕਾ ਗਾਹਕ ਹੋਵੈ ਸੋ ਗੁਣ ਜਾਣੈ, ਗੁਣਾਂ ਦੇ ਗਾਹਕ ਬਣੀਏ। ਇਹ ਚੰਗਿਆਈਆਂ ਗੁਰੂ ਨੇ ਦਿੱਤੀਆਂ ਨੇ। ਕਹਿੰਦੇ ਬਲਿਹਾਰੀ ਇਸ ਪ੍ਰੀਤ ਕੋ, ਇਹ ਪਿਆਰ ਤੋਂ ਬਲਿਹਾਰ ਜਾਈਏ ਜਿਹਨੇ ਜਾਤਾਂ ਵਰਨਾਂ ਕੁਲਾਂ ਦੇ ਭੇਦ ਹੀ ਮਿਟਾਤੇ। ਮੁੱਕ ਗਿਆ ਕੰਮ ਇਹ। ਤੇ ਜਿਸ ਦਿਨ ਇਹ ਮੁੱਕ ਗਿਆ, ਫਿਰ ਜਾਤਾਂ ਦੇ ਅਧਾਰ ਤੇ ਗੁਰਦੁਆਰੇ ਬਣਨਗੇ, ਅੱਡੋ ਅੱਡੀ ਬਣਨਗੇ? ਨਹੀਂ ਬਣਨਗੇ। ਪਿਆਰ ਕਰੋ ਗੁਰੂ ਨਾਲ। ਇਹ ਜਿੰਨੀਆਂ ਵੰਡੀਆਂ ਦਿਸ ਰਹੀਆਂ ਨੇ, ਇਹ ਨਫ਼ਰਤ ਦੀਆਂ ਕੰਧਾਂ ਖੜੀਆਂ ਹੋਈਆਂ ਸਾਡੇ ਵਿੱਚ। ਨਫ਼ਰਤ ਦੀਆਂ ਕੰਧਾਂ ਨੇ ਇਹ ਸਾਨੂੰ ਅੱਡ ਅੱਡ ਬਣਾਤਾ। ਭਰਾ ਭਰਾ ਨਾਲ ਇੱਕ ਘਰ ਵਿੱਚ ਰਹਿੰਦਾ ਹੈ, ਪਰ ਜਿਸ ਦਿਨ ਨਫ਼ਰਤ ਪੈਦਾ ਹੋ ਜੇ, ਉਸ ਦਿਨ ਕੰਧਾਂ ਕਰਕੇ ਉਹ ਘਰ ਅੱਡੋ ਅੱਡੀ ਹੋ ਜਾਂਦਾ ਹੈ। ਬਸ ਭਾਈ, ਨਫ਼ਰਤ ਖਤਮ ਕਰ ਲਓ ਆਪਣੇ ਜੀਵਨ ਵਿੱਚੋਂ। ਜਾਤਾਂ ਵਰਨਾਂ ਕੁਲਾਂ ਦੀ ਨਫ਼ਰਤ ਖਤਮ ਕਰਕੇ ਇੱਕ ਗੁਰੂ ਦੇ ਸਿੱਖ ਹੋਣ ਦਾ ਸਬੂਤ ਦੇ ਦਈਏ, ਫਿਰ ਉਹ ਦਿਨ ਦੂਰ ਨਹੀਂ ਹੋਣਗੇ ਜਿਸ ਦਿਨ ਗੁਰੂ ਗ੍ਰੰਥ ਸਾਹਿਬ ਦੀ, ਵੈਸੇ ਦੇਖੋ ਇਹ ਠੀਕ ਹੈ, ਇਹ ਬਾਹਰੀ ਬੇਅਦਬੀ ਇੱਕ ਆ ਵੀ ਤੇ ਬੇਅਦਬੀ ਹੋਈ ਹੈ। ਅਸੀਂ ਗੁਰੂ ਦੇ ਬਚਨ ਨਹੀਂ ਮੰਨਦੇ, ਅਸੀਂ ਜਾਤਾਂ ਵਰਨਾਂ ਕੁਲਾਂ ਵਿੱਚ ਆਪਣੇ ਆਪ ਨੂੰ ਵੰਡ ਕੇ ਲੈ ਰਹੇ ਹਾਂ। ਅਸੀਂ ਗੁਰਦੁਆਰੇ ਵੀ ਉਹਦਾ ਜਾਤਾਂ ਪਾਤਾਂ ਦੇ ਅਧਾਰ ਤੇ ਅੱਡੋ ਅੱਡੀ ਸਾਰੇ ਬਣਾ ਰਹੇ ਹਾਂ, ਤੇ ਇਹ ਵੀ ਤਾਂ ਇੱਕ ਗੁਰੂ ਦੀ ਬੇਅਦਬੀ ਹੋਈ ਹੈ। ਗੁਰੂ ਦਾ ਅਦਬ ਹੀ ਨਹੀਂ ਕਰਦੇ, ਗੁਰੂ ਦੇ ਵਚਨਾਂ ਦਾ ਅਦਬ ਹੀ ਨਹੀਂ ਕਰਦੇ। ਗੁਰੂ ਤੇ ਕਹਿੰਦਾ ਤੇਰੀ ਕੁਲ ਜਾਤ ਨਾਸ਼ ਹੋ ਜਾਏ, ਤੂੰ ਕਹਿਣਾ ਨਾ ਸਾਡੀ ਕੁਲ ਦਾ ਗੁਰਦੁਆਰਾ ਆ, ਸਾਡੀ ਜਾਤ ਦਾ ਗੁਰਦੁਆਰਾ। ਇਹ ਜਾਤਾਂ ਦੇ ਅਧਾਰ ਤੇ ਬਣੇ ਗੁਰਦੁਆਰੇ ਸਿੱਖੀ ਲਈ ਬਹੁਤ ਖਤਰਨਾਕ ਨੇ। ਇਹਨਾਂ ਤੋਂ ਪਾਸੇ ਹਟੀਏ, ਗੁਰੂ ਦੇ ਨਾਮ ਤੇ ਗੁਰਦੁਆਰਾ ਗੁਰੂ ਦਾ ਹੋਵੇ। ਮੈਂ ਬੇਨਤੀ ਕਰ ਰਿਹਾ ਸੀ ਕਿ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਦਾ ਇਹ ਕੱਲ੍ਹ ਬਿਆਨ ਆਇਆ, ਬੇਅਦਬੀਆਂ ਹੋ ਰਹੀਆਂ ਥਾਂ ਥਾਂ ਪਰ ਹੋ ਰਹੀਆਂ, ਉਹਦਾ ਕਾਰਨ ਇਹੀ ਕਿ ਸੱਤ ਸੱਤ ਅੱਠ ਅੱਠ ਦਸ ਦਸ ਗੁਰ ਕਈ ਥਾਵਾਂ ਤੇ ਤਾਂ ਇਹ ਵੇਖਿਆ ਵੀ ਗੁਰਦੁਆਰੇ ਦੇ ਨਾਲ ਹੀ ਗੁਰਦੁਆਰਾ। ਹੁਣ ਉਹ ਤੇ ਕੀ ਅਰਥ ਰਹਿ ਜਾਂਦਾ, ਕੀ ਲੋੜ ਹੈ ਉੱਥੇ ਗੁਰਦੁਆਰੇ ਦੀ? ਗੁਰਦੁਆਰੇ ਦੇ ਨਾਲ ਹੀ ਗੁਰਦੁਆਰਾ ਜਮਾ ਐਨ ਕੰਧ ਦੇ ਨਾਲ ਹੀ ਕੰਧ। ਉਹ ਸਾਡੀ ਹਉਮੈ ਕਰਕੇ ਬਣਿਆ, ਸਾਡੀ ਆਪਣੀ ਹਉਮੈ ਕਰਕੇ ਬਣਿਆ। ਮੈਂ ਪਹਿਲਾਂ ਵੀ ਬੇਨਤੀ ਕੀਤੀ, ਪ੍ਰਧਾਨ ਚੌਧਰੀ ਹਰ ਥਾਂ ਤੇ ਬਣਨ ਨੂੰ ਕੋਈ ਤਿਆਰ ਹੈ, ਪਰ ਗ੍ਰੰਥੀ ਤੇ ਪ੍ਰਚਾਰਕ ਕੌਣ ਬਣੇ? ਕੌਣ ਬਣੇਗਾ? ਬਾਬਾ ਬੁੱਢਾ ਜੀ ਜੇ ਗ੍ਰੰਥੀ ਨੇ ਤੇ ਗੁਰੂ ਅਰਜਨ ਸਾਹਿਬ ਸੰਪਾਦਨਾ ਕਰਦੇ ਆ ਗੁਰੂ ਗ੍ਰੰਥ ਸਾਹਿਬ ਦੀ, ਪ੍ਰਬੰਧਕ ਵੀ ਇਹੋ ਜਿਹੇ ਨੇ। ਜੇ ਗ੍ਰੰਥੀ ਚੰਗੇ ਨੇ ਤੇ ਪ੍ਰਬੰਧਕ ਵੀ ਗੁਰੂ ਅਰਜਨ ਸਾਹਿਬ ਵਰਗੇ ਹੋਣ। ਤੇ ਕਈਆਂ ਥਾਵਾਂ ਤੇ ਚੰਗਾ ਗ੍ਰੰਥੀ ਮਿਲ ਜਾਂਦਾ। ਮੈਨੂੰ ਕੱਲ੍ਹ ਇੱਕ ਵੀਰ ਦਾ ਫੋਨ ਆਇਆ, ਕਹਿਣ ਲੱਗਾ ਮੈਂ ਗੁਰਮਤਿ ਦੀ ਗੱਲ ਕਰਦਾ, ਜੇ ਕੋਈ ਗੁਰਮਤਿ ਦੀ ਵਧੀਆ ਕੋਈ ਸਟੇਜ ਹੋਈ ਭਾਈ ਸਾਹਿਬ ਮੈਨੂੰ ਡਿਊਟੀ ਦਾ ਦੱਸਿਓ। ਕਹਿਣ ਲੱਗੇ ਮੈਂ ਗੁਰਮਤਿ ਦੀ ਗੱਲ ਕਰਦਾ ਤੇ ਟਿੱਕਾ ਟਿੱਪਣੀ ਟੋਕਾ ਟਕਾਈ ਕਰਨੋਂ ਨਹੀਂ ਹਟਦੇ, ਹਟਦੇ ਨਹੀਂ, ਕਿਉਂਕਿ ਉਹ ਕੋਈ ਨਾ ਕੋਈ ਘਾਟ ਉਹਨਾਂ ਵਿੱਚ ਹੋਏਗੀ ਤੇ ਇਸ ਕਰਕੇ ਉਹ ਕਹਿੰਦੇ ਵੀ ਤੁਸੀਂ ਇਹ ਗੱਲ ਨਹੀਂ ਕਰਨੀ। ਹੁਣ ਗੁਰੂ ਦੀ ਗੱਲ ਕਰਨ ਤੇ ਗੁਰਦੁਆਰਿਆਂ ਵਿੱਚੋਂ ਜੇ ਪਾਬੰਦੀ ਲੱਗੀ ਤੇ ਫਿਰ ਸਾਨੂੰ ਢੋਈ ਕਿੱਥੇ ਮਿਲੇਗੀ ਦੱਸੋ।